ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ, ਸੋ ਉਹਨਾਂ ਦਾ ਬੜਾ ਹੀ ਆਨੰਦਮਈ ਇਤਿਹਾਸ ਆਪ ਜੀ ਸੁਣ ਰਹੇ ਹੋ। ਸੁਣਿਆ ਸੀ ਆਪ ਜੀ ਨੇ ਪਿਛਲੇ ਪਾਰਟ ਦੇ ਵਿੱਚ ਕਿ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਪੰਜਾ ਸਾਹਿਬ ਤੋਂ ਦੋਮੇਲ, ਦੋਮੇਲ ਤੋਂ ਕੋਹਮਰੀ, ਕੋਹਮਰੀ ਦੋ ਤਿੰਨ ਦਿਨ ਚਾਰ ਦਿਨ ਦਾ ਵੀ ਜ਼ਿਕਰ ਆਉਂਦਾ ਹੈ ਸਿਮਰਨ ਕਰਕੇ। ਉਸ ਤੋਂ ਬਾਅਦ ਫਿਰ ਕੀਤੇ ਹੋਏ ਵਾਅਦੇ ਅਨੁਸਾਰ, ਕਿਉਂਕਿ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਉਹਨਾਂ ਦੇ ਨਾਲ ਮਹਾਂਪੁਰਖਾਂ ਨੇ ਵਾਅਦਾ ਕੀਤਾ ਸੀ ਸਿਆਲਕੋਟ ਵੀ ਅਸੀਂ ਆਪਦਾ ਨਾਮ ਕਟਵਾ ਕੇ ਸਿੱਧਾ ਸੋਦੇ ਕੋਲ ਹੀ ਆਵਾਂਗੇ। ਉਹ ਵਾਅਦਾ ਕੀਤਾ ਹੋਇਆ ਮਹਾਂਪੁਰਖਾਂ ਦੇ ਚੇਤੇ ਆਇਆ ਤੇ ਮਹਾਂਪੁਰਖ ਫਿਰ ਥਮਾਲੀ ਆਉਂਦੇ ਨੇ, ਥਮਾਲੀ ਪਹੁੰਚ ਜਾਂਦੇ ਆ ਤੇ ਜਦੋਂ ਦਰਸ਼ਨ ਕਰਦੇ ਆ ਇਉਂ ਦੋਨੇ, ਜਦੋਂ ਮਹਾਂਪੁਰਖ ਮਿਲਦੇ ਇੱਕ ਦੂਜੇ ਨਾਲ ਇਉਂ ਗਲਵੱਕੜੀ ਪਾ ਕੇ ਮਹਾਂਪੁਰਖ ਮਿਲਦੇ ਆ, ਬੜਾ ਪਿਆਰ, ਅੱਖਾਂ ਦੇ ਵਿੱਚੋਂ ਵੈਰਾਗ ਦੇ ਹੰਝੂ ਜਲ ਵਗਦਾ ਮਹਾਂਪੁਰਖਾਂ ਦੇ, ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਥਮਾਲੀ ਵਾਲਿਆਂ ਦੇ। ਮਹਾਂਪੁਰਖ ਕਹਿੰਦੇ ਤੁਸੀਂ ਤਾਂ ਨਾਮ ਕਟਵਾ ਕੇ ਨਾਲ ਦੀ ਨਾਲ ਇੱਥੇ ਦਰਸ਼ਨ ਦੇਣ ਦਾ ਤੁਸੀਂ ਨੇ ਵਾਅਦਾ ਕੀਤਾ ਸੀ, ਤੁਸੀਂ ਤਾਂ ਇੰਨਾ ਚਿਰ ਲਾਤਾ, ਘੱਟੋ ਘੱਟ ਦਸ ਗਿਆਰਾਂ ਮਹੀਨੇ, ਇੰਨਾ ਚਿਰ ਤੁਸੀਂ ਕਿੱਥੇ ਰਹੇ ਹੋ? ਫਿਰ ਮਹਾਂਪੁਰਖਾਂ ਨੇ ਜਿਹੜਾ ਰਾਹ ਦਾ ਜਿੰਨਾ ਵੀ ਵਰਤਾਂਤ ਸੀ ਸਾਰਾ ਉਹ ਦੱਸਿਆ ਕਿਸ ਪ੍ਰਕਾਰ ਅਸੀਂ ਪੰਜਾ ਸਾਹਿਬ ਦੇ ਦਰਸ਼ਨ ਮੇਲੇ ਕਰਨ ਵਾਸਤੇ ਤੁਰੇ ਸੀ, ਕਿਸ ਪ੍ਰਕਾਰ ਅਸੀਂ ਫਿਰ ਸ਼ਾਹਾਂ ਦੀ ਢੇਰੀ ਨੌ ਦਸ ਮਹੀਨੇ ਅਸੀਂ ਉੱਥੇ ਸਾਨੂੰ ਲੱਗ ਗਿਆ ਚਲੋ ਦੇਵਨੇਤ। ਉਸ ਤੋਂ ਬਾਅਦ ਫਿਰ ਦੁਮੇਲ ਆ ਗਏ, ਉਸ ਤੋਂ ਬਾਅਦ ਕੋਹਮਰੀ ਵਗੈਰਾ ਪਹਾੜ ਦੀ ਚੋਟੀ ਤੇ ਜੋ ਵੀ ਸਿਮਰਨ ਕੀਤਾ ਉਹ ਸਾਰਾ ਬਿਰਤਾਂਤ ਆਪ ਜੀ ਨਾਲ ਤਾਂ ਸਾਂਝਾ ਕੀਤਾ ਹੀ ਹੋਇਆ ਵੀ ਉਹ ਸਮਾਂ ਸਾਨੂੰ ਉੱਥੇ ਲੱਗ ਗਿਆ। ਤੇ ਮਹਾਂਪੁਰਖ ਕਹਿੰਦੇ ਮਹਾਂਪੁਰਖੋ ਜਿਉ ਆਇਆਂ ਜਿਉ ਆਇਆਂ, ਹੁਣ ਨਾ ਜਾਇਓ, ਬਸ ਹੁਣ ਮੈਨੂੰ ਇੱਥੇ ਹੀ ਤੁਸੀਂ ਦਰਸ਼ਨ ਦਿਓ, ਇੱਥੇ ਹੀ ਬਸ ਤੁਸੀਂ ਰੱਬ ਰੱਬ ਕਰੋ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਪ੍ਰਚਾਰ ਪ੍ਰਸਾਰ ਤੁਸੀਂ ਇੱਥੇ ਹੀ ਰਹਿ ਕੇ ਕਰੋ। ਇਉਂ ਮਹਾਂਪੁਰਖਾਂ ਨੇ ਤੇ ਦੋਨੇ ਸੰਤ ਭਰਾਵਾਂ ਨੇ ਇੱਕ ਦੂਜੇ ਨਾਲ ਵਿਚਾਰ ਵਿਮਰਸ਼ ਕੀਤਾ, ਜਲ ਪਾਣੀ ਛਕਿਆ ਤੇ ਗੁਰਮੁਖੋ ਕੁਝ ਦਿਨ ਇਸੇ ਤਰ੍ਹਾਂ ਹੀ ਲੰਘੇ। ਇੱਕ ਦਿਨ ਮਹਾਂਪੁਰਖ ਇਉਂ ਬੈਠੇ ਬਾਗ ਦੇ ਵਿੱਚ ਬੈਠੇ, ਬਾਗ ਦਾ ਜ਼ਿਕਰ ਆਉਂਦਾ, ਤੇ ਬੈਠੇ ਬੈਠੇ ਨਾ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕਹਿਣ ਲੱਗੇ, ਕਹਿੰਦੇ ਰਾਮ ਸਿਆਂ ਵੀ ਸਾਡਾ ਸੰਕਲਪ ਹੈ, ਸਾਡਾ ਚਿੱਤ ਹੈ ਕਰਦਾ ਹੈ ਵੀ ਅਸੀਂ ਲੰਮਾ ਸਮਾਂ ਇਕਾਂਤ ਕਹਿੰਦੇ ਅਸੀਂ ਸਿਮਰਨ ਕਰਨਾ ਚਾਹੁੰਦੇ ਹਾਂ, ਸਾਨੂੰ ਕੋਈ ਨਾ ਆ ਕੇ ਟੋਕੇ। ਮਹਾਂਪੁਰਖ ਕਹਿੰਦੇ ਕੋਈ ਗੱਲ ਨਹੀਂ, ਜੋ ਆਪ ਜੀ ਦੀ ਖੁਸ਼ੀ ਹੈ, ਇਕਾਂਤ ਸਿਮਰਨ ਕਰਨਾ ਚਾਹੁੰਦੇ ਹੋ। ਕਹਿੰਦੇ ਇੱਕ ਡੇਰੇ ਵਿੱਚ ਆ ਥਮਾਲੀ ਤੁਸੀਂ ਬੈਠੇ ਹੋ, ਇੱਕ ਤਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਦੇ ਨਾਲ ਆਹ ਡੇਰਾ ਮਹਾਂਪੁਰਖੋ, ਇਹ ਵੀ ਤੁਹਾਡਾ ਹੀ ਹੈ। ਇੱਕ ਡੇਰਾ ਇੱਥੋਂ ਦੋ ਤਿੰਨ ਕੁ ਮੀਲ ਦੂਰ ਹੈ ਕਨੋਹੇ, ਇੱਕ ਡੇਰਾ ਉੱਥੇ ਹੈ। ਆਹ ਡੇਰਾ ਤਾਂ ਤੁਸੀਂ ਵੇਖ ਹੀ ਲਿਆ। ਜੇ ਇਹ ਡੇਰਾ ਪਸੰਦ ਆਉਂਦਾ, ਇੱਥੇ ਤੁਸੀਂ ਇੱਕ ਜਗ੍ਹਾ ਮੁਕਰਰ ਕਰਕੇ ਦੇ ਦਿੰਦੇ, ਉੱਥੇ ਤੁਸੀਂ ਆਪਦਾ ਸਿਮਰਨ ਕਰੀ ਜਾਓ, ਰੱਬ ਰੱਬ ਕਰੀ ਜਾਓ। ਤੇ ਇੱਕ ਡੇਰਾ ਫਿਰ ਤੁਹਾਨੂੰ ਜਿਹੜਾ ਉਹ ਕਨੋਹੇ ਵਾਲਾ, ਤੁਹਾਨੂੰ ਸਵੇਰੇ ਅੰਮ੍ਰਿਤ ਵੇਲੇ ਤੁਹਾਨੂੰ ਠੰਡੇ ਠੰਡੇ ਉੱਥੇ ਲੈ ਜਾਂਗੇ, ਉਹ ਡੇਰਾ ਵੀ ਵੇਖ ਲਿਓ। ਤੇ ਗੁਰਮੁਖੋ ਚੋਹੇ ਖਾਲਸੇ ਵਾਲੀ ਸੜਕ ਤੇ ਉਹ ਡੇਰਾ ਬਣਿਆ ਹੋਇਆ। ਇਤਿਹਾਸ ਵਿੱਚ ਜੇਕਰ ਆਉਂਦਾ, ਸਵੇਰ ਹੁੰਦੀ ਹੈ, ਸੰਤ ਰਾਮ ਸਿੰਘ ਜੀ ਨਾਲ ਮਸਤੂਆਣਾ ਵਾਲੇ ਮਹਾਂਪੁਰਖ ਉੱਥੇ ਫਿਰ ਕਨੋਹੇ ਚਲੇ ਜਾਂਦੇ ਆ। ਪੁਲਾਹੀਆਂ ਦੀ ਝੰਗੀ ਹੈ ਨੇੜੇ, ਤੇ ਇਉਂ ਬਹੁਤ ਆਨੰਦਮਈ ਜਦੋਂ ਡੇਰਾ ਮਹਾਂਪੁਰਖਾਂ ਨੇ ਵੇਖਿਆ ਉਹ ਝੰਗੀ ਕਰਕੇ, ਜਿੱਥੇ ਜਿਹੜੀ ਝੰਗੀ ਦੇ ਵਿੱਚ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਇੱਥੇ ਇੱਕ ਸੱਪ ਰਹਿੰਦਾ ਸੀ, ਤੇ ਸੱਪ ਵੀ ਕਈ ਸਾਲਾਂ ਦਾ। ਚੋਹੇ ਖਾਲਸੇ ਵਾਲੀ ਸੜਕ ਵੀ ਇਸ ਸੱਪ ਨੇ ਬੰਦ ਕਰ ਦਿੱਤੀ ਸੀ। ਇਸ ਸੜਕ ਤੇ ਜਾਂਦੇ ਹੋਏ ਕਈ ਰਾਹੀਆਂ ਦੇ ਇਹ ਪਿੱਛੇ ਵੀ ਪੈ ਗਿਆ ਸੀ ਸੱਪ। ਤੇ ਫਿਰ ਇਸ ਸੱਪ ਤੋਂ ਡਰਦੇ ਹੋਏ ਲੋਕ ਇਸ ਸੜਕ ਉੱਤੋਂ ਦੀ ਲੰਘਦੇ ਹੀ ਨਹੀਂ ਸੀ, ਖੇਤਾਂ ਵਿੱਚ ਦੀ, ਵਾਹਣ ਵਿੱਚ ਦੀ ਉਹ ਵਲ ਪਾ ਕੇ ਪਿੰਡਾਂ ਸ਼ਹਿਰਾਂ ਨੂੰ ਲੰਘ ਜਾਂਦੇ ਸੀ। ਤੇ ਇਸ ਪ੍ਰਕਾਰ ਮਹਾਂਪੁਰਖਾਂ ਨੂੰ ਉਹ ਜਗ੍ਹਾ ਬੜੀ ਪਸੰਦ ਆਈ। ਕਹਿੰਦੇ ਆ ਪਲਾਈਆਂ ਦੀ ਝੰਗੀ ਦੇ ਵਿੱਚ ਕੋਈ ਨਹੀਂ ਆਊਗਾ, ਕਿਉਂਕਿ ਸੱਪ ਤੋਂ ਡਰਦੇ ਆ, ਸਾਨੂੰ ਕੋਈ ਵੀ ਆ ਕੇ ਇਉਂ ਵਿਘਨ ਨਹੀਂ ਪਾਊਗਾ ਸਾਡੇ ਤਪ ਦੇ ਵਿੱਚ, ਸਾਨੂੰ ਬੁਲਾਊ ਚਲਾਊ ਨਾ। ਤੇ ਗੁਰਮੁਖੋ ਇਉਂ ਮਹਾਂਪੁਰਖਾਂ ਨੂੰ ਉਹ ਫਿਰ ਕਨੋਹੇ ਵਾਲਾ ਜਿਹੜਾ ਡੇਰਾ ਮਹਾਂਪੁਰਖਾਂ ਨੂੰ ਚੰਗਾ ਲੱਗਿਆ। ਉੱਥੇ ਮਹਾਂਪੁਰਖ ਆਉਂਦੇ ਆ ਭਾਈ ਵਜ਼ੀਰ ਸਿੰਘ, ਤੇ ਉਹ ਪਿਛਲੇ ਆਪ ਜੀ ਨੇ ਪਾਠ ਦੇ ਵਿੱਚ ਦੇਖਿਆ ਹੀ ਸੀ, ਸੁਣਿਆ ਹੀ ਸੀ ਵੀ ਭਾਈ ਵਜ਼ੀਰ ਸਿੰਘ, ਮਾਈ ਭਾਗ ਪਰੀ, ਇਹ ਸੰਤ ਰਾਮ ਸਿੰਘ ਜੀ ਦੇ ਡੇਰੇ ਪਹਿਲਾਂ ਤੋਂ ਹੀ ਜਾਂਦੇ ਆਉਂਦੇ ਸੀ। ਦੇਵਨੇਤ ਮਸਤੂਆਂ ਵਾਲੇ ਮਹਾਂਪੁਰਖਾਂ ਦੇ ਨਾਲ ਵੀ ਇਹਨਾਂ ਦਾ ਬੜਾ ਪ੍ਰੇਮ ਪੈ ਗਿਆ। ਲੱਗ ਪਏ ਹੁਣ ਹਰ ਰੋਜ਼ ਸੇਵਾ ਕਰਨ, ਪ੍ਰਸ਼ਾਦਾ ਪਾਣੀ ਇਹੀ ਬੜੇ ਪ੍ਰੇਮ ਨਾਲ ਲਿਆਇਆ ਕਰਨ। ਇਹਨਾਂ ਦੇ ਬੱਚੇ ਨੇ ਬਿਮਾਰ ਹੋਣਾ, ਸ੍ਰੀ ਅਖੰਡ ਪਾਠ ਸਾਹਿਬ ਕਰਨਾ, ਉਹ ਸਾਰਾ ਇਤਿਹਾਸ ਇੱਕ ਵੀਡੀਓ ਦੇ ਵਿੱਚ ਆਪ ਜੀ ਨੇ ਵੇਖਿਆ ਸੀ। ਤੇ ਰਹੋ ਵਿਚਾਰ, ਮਹਾਂਪੁਰਖ ਅਖੰਡ ਪਾਠ ਸਾਹਿਬ ਕਰਦੇ ਆ। ਤੇ ਗੁਰਮੁਖੋ ਅਖੰਡ ਪਾਠ ਸਾਹਿਬ ਤੋਂ ਬਾਅਦ ਬੜੀ ਦੂਰ ਤੱਕ ਮਹਾਂਪੁਰਖਾਂ ਦੀ ਮਹਿਮਾ ਹੋਈ, ਜਸ ਹੋਈ ਵੀ ਇੱਕ ਨੌਜਵਾਨ ਸੰਤ ਆਇਆ ਜਿਹਨੇ ਇੱਕੋ ਹੀ ਚੌਂਕੜੇ ਬੜਾ ਥੋੜਾ ਸਮਾਂ ਵਿੱਚੋਂ ਉਹ ਵੀ ਧੱਕੇ ਨਾਲ ਸੰਤ ਰਾਮ ਸਿੰਘ ਜੀ ਨੇ ਉਠਾਇਆ ਵੀ ਬੜਾ ਇੱਕ ਇੱਕੋ ਚੌਂਕੜੇ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕੀਤਾ। ਬੜਾ ਬਾਣੀ ਦਾ ਰਸੀਆ, ਨਾਮ ਦਾ ਰਸੀਆ ਇਹ ਸੰਤ। ਇਉਂ ਦੂਰ ਤੱਕ ਮਹਿਮਾ ਹੋਈ, ਮਹਾਂਪੁਰਖਾਂ ਨੂੰ ਲੋਕ ਮਿਲਣ ਵਾਸਤੇ ਵੀ ਆਉਂਦੇ ਰਹੇ। ਤਿੰਨ ਚਾਰ ਦਿਨ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਮਹਾਂਪੁਰਖਾਂ ਨੂੰ ਸਿਮਰਨ ਹੀ ਨਾ ਕਰਨ ਦਿਆ ਕਰਨ, ਆਹ ਦੁੱਖ ਦਾ, ਗੋਡੇ ਦੁੱਖ ਦੇ, ਮੋਢੇ ਦੁੱਖ ਦੇ, ਆਹ ਕਮਲ ਕਲੇਸ਼ ਸਾਡੇ ਘਰਾਂ ਦੇ ਵਿੱਚ। ਮਹਾਂਪੁਰਖਾਂ ਨੂੰ ਦਿੱਕਤ ਆਈ ਕਿ ਸਾਨੂੰ ਸਿਮਰਨ ਕਰਨ ਦਾ ਤਾਂ ਇਕਾਂਤ ਸਿਮਰਨ ਕਰਨ ਦਾ ਟੀਚਾ ਮਿੱਥ ਕੇ ਆਏ ਸੀ, ਇਹ ਤਾਂ ਟਾਈਮ ਹੀ ਨਹੀਂ ਲੱਗ ਰਿਹਾ। ਫਿਰ ਮਹਾਂਪੁਰਖ ਇੱਕ ਦਿਨ ਨਾ, ਤੀਜੇ ਚੌਥੇ ਦਿਨ ਤੇ ਕਿਸੇ ਨੂੰ ਬਿਨਾਂ ਦੱਸੇ ਬਿਨਾਂ ਪੁੱਛੇ ਸਵੇਰੇ ਸਵੇਰੇ ਮੂੰਹ ਹਨੇਰੀ ਅੰਮ੍ਰਿਤ ਵੇਲੇ ਚਾਲਾ ਮਾਰਤਾ। ਚਾਲਾ ਮਾਰਿਆ ਮਹਾਂਪੁਰਖਾਂ ਨੇ ਪੁਲਾਈਆਂ ਦੀ ਝੰਗੀ ਵਿੱਚ, ਪੁਲਾਈਆਂ ਦੀ ਝੰਗੀ ਵਿੱਚ ਗਏ ਮਹਾਂਪੁਰਖ, ਉੱਥੇ ਜਿੱਥੇ ਸੱਪ ਰਹਿੰਦਾ ਸੀ ਬੜਾ ਭਿਆਨਕ। ਤੇ ਗੁਰਮੁਖੋ ਇਤਿਹਾਸ ਵਿੱਚ ਜ਼ਿਕਰ ਆਉਂਦਾ ਇੱਕ ਦਿਨ, ਦੋ ਦਿਨ, ਤਿੰਨ ਦਿਨ, ਪੰਜ ਦਿਨਾਂ ਤੱਕ ਦਾ ਜ਼ਿਕਰ ਆਉਂਦਾ ਹੈ। ਮਹਾਂਪੁਰਖ ਨਾ ਪੰਜ ਦਿਨ ਤੱਕ ਉਸ ਪੁਲਾਹੀਆਂ ਦੀ ਝੰਗੀ ਵਿੱਚ ਰਹੇ, ਪ੍ਰਸ਼ਾਦਾ ਪਾਣੀ ਵਿਚਾਰੇ ਬਣਾ ਕੇ ਲੈ ਆਇਆ ਕਰਨ। ਵਜ਼ੀਰ ਸਿੰਘ ਭਾਗ ਪਰੀ ਉਰਾ ਪਰਾਂ ਵੀ ਮਹਾਂਪੁਰਖ ਇੱਥੇ ਨਾ ਹੋਣ, ਚਲੋ ਜਿੱਥੇ ਤੱਕ ਵੀ ਆਸ ਹੁੰਦੀ ਹੈ, ਕਿਉਂਕਿ ਉਹ ਜਿਹੜਾ ਇਲਾਕਾ ਉਹ ਉੱਥੇ ਉਹ ਪੁਰਾਣਾ ਪੁਰਾਣੇ ਪਿੰਡ ਨੇ, ਉੱਥੇ ਜਿਹੜੀਆਂ ਪੁਰਾਣੀਆਂ ਇਮਾਰਤਾਂ ਦੇ ਜਿਹੜੇ ਅੱਜ ਵੀ ਨਿਸ਼ਾਨ ਖੜੇ ਆ। ਤੇ ਗੁਰਮੁਖੋ ਮਹਾਂਪੁਰਖੋ ਫਲਾਣੇ ਕਿਲੇ ਵਿੱਚ ਨਾ ਹੋਣ, ਫਲਾਣਾ ਜਿਹੜਾ ਫਲਾਣੀ ਜਗ੍ਹਾ ਤੇ ਨਾ ਹੋਣ, ਜਿੱਥੇ ਜਿੱਥੇ ਆਸ ਵੀ ਸੀ ਮਹਾਂਪੁਰਖਾਂ ਨੂੰ ਲੱਭਣ ਵਾਸਤੇ ਗਏ, ਨਾ ਲੱਭੇ, ਥੱਕ ਹਾਰ ਕੇ ਆਪਦੇ ਘਰੇ ਬਹਿ ਗਏ, ਨਾ ਗਏ ਭਾਲਣ। ਫਿਰ ਇੱਕ ਦਿਨ ਭਾਈ ਵਜ਼ੀਰ ਸਿੰਘ ਨੇੜੇ ਤੇੜੇ ਇੱਕ ਪਿੰਡ ਸੀ, ਉੱਥੇ ਕਿਸੇ ਕੰਮਕਾਰ ਗਏ। ਆਉਂਦੇ ਹੋਏ ਨਾ ਆ ਜਿਹੜੀ ਪੁਲਾਈਆਂ ਦੀ ਝੰਗੀ ਹੈ, ਬੀੜ ਕਹਿ ਦਈਏ ਜਿਹਨੂੰ ਆਪਾਂ ਬੀੜ, ਤੇ ਗੁਰਮੁਖੋ ਉਹਦੇ ਕੋਲ ਹੀ ਖੇਤ ਸੀ, ਵੀ ਚਲੋ ਖੇਤ ਗੇੜਾ ਮਾਰੇ ਆਉਂਦੇ ਆ। ਇਉਂ ਖੇਤ ਗੇੜਾ ਮਾਰਨ ਵਾਸਤੇ ਗਿਆ ਜਦੋਂ, ਬਸ ਕੁਦਰਤੀ ਭਾਈ ਵਜ਼ੀਰ ਸਿੰਘ ਦੀ ਜਿਹੜੀ ਨਿਗਾਹ ਹੈ ਨਾ, ਉਹ ਪੁਲਾਈਆਂ ਦੀ ਝੰਗੀ ਵਿੱਚ ਵੱਜ ਗਈ। ਤੇ ਨਿਗਾਹ ਪੈ ਗਏ ਸੰਤ ਜੀ ਮਹਾਰਾਜ, ਇੱਕ ਕੋਈ ਸਾਧੂ ਬੈਠਾ, ਭੂਰੀ ਦਾ ਦਸਤਾਰਾ ਸਿਰ ਤੇ ਲਪੇਟਿਆ ਹੋਇਆ, ਸਜਾਇਆ ਹੋਇਆ। ਤੇ ਗੁਰਮੁਖੋ ਜਦੋਂ ਵੇਖਿਆ ਵੀ ਇਹ ਸੰਤ ਮਹਾਰਾਜ ਲੱਗਦੇ ਆ, ਜਦੋਂ ਗਏ ਇਹ ਤਾਂ ਸੰਤ ਮਹਾਰਾਜ ਨੇ, ਚਰਨਾਂ ਤੇ ਨਮਸਕਾਰ ਕੀਤੀ। ਇਹ ਵਰਾਗ ਦਾ ਜਲ ਅੱਖਾਂ ਦੇ ਵਿੱਚੋਂ ਕੇਰਿਆ ਭਾਈ ਵਜ਼ੀਰ ਸਿੰਘ ਨੇ। ਮਹਾਂਪੁਰਖੋ ਵੇਖ ਲਓ ਸਾਡੇ ਫੁੱਟੇ ਕਰਮ, ਪੰਜ ਦਿਨ ਹੋ ਗਏ ਤੁਹਾਡੇ ਦਰਸ਼ਨ ਹੀ ਨਹੀਂ ਹੋਏ। ਮਹਾਂਪੁਰਖੋ ਚਾਰ ਪੰਜ ਦਿਨ ਹੋ ਗਏ ਅਸੀਂ ਪ੍ਰਸ਼ਾਦਾ ਪਾਣੀ ਛਕਦੇ ਰਹੇ, ਪਰ ਤੁਸੀਂ ਭੁੱਖਣ ਭਾਣੇ ਇੱਥੇ ਬੈਠੇ ਸਿਮਰਨ ਕਰੀ ਜਾਂਦੇ ਹੋ। ਮਹਾਂਪੁਰਖ ਕਹਿੰਦੇ ਕੋਈ ਨਾ ਭਾਈ ਵਜ਼ੀਰ ਸਿਆਂ, ਇਹਦੇ ਵਿੱਚ ਤੁਹਾਡੀ ਗਲਤੀ ਥੋੜ੍ਹੀ ਹੈ, ਜਦੋਂ ਅਸੀਂ ਤੁਹਾਨੂੰ ਦੱਸਿਆ ਹੀ ਨਹੀਂ, ਤੁਹਾਨੂੰ ਤਾਂ ਪਤਾ ਹੀ ਨਹੀਂ ਵੀ ਅਸੀਂ ਇੱਥੇ ਬੈਠੇ ਹਾਂ। ਤੇ ਗੁਰਮੁਖੋ ਮਹਾ ਇਉਂ ਮੱਥੇ ਉੱਤੇ ਹੱਥ ਮਾਰਿਆ, ਚਾਰ ਪੰਜ ਦਿਨ ਦੇ ਮਹਾਂਪੁਰਖ ਭੁੱਖੇ ਐ, ਮੈਂ ਹਲੇ ਵੀ ਇੱਥੇ ਬੈਠਾ ਟਾਈਮ ਵੇਸਟ ਕਰੀ ਜਾਂਦਾ। ਦਬਾ ਦਬ ਗਿਆ ਆਪਦੇ ਘਰੇ, ਭਾਗਾਂ ਵਾਲੀਏ ਭਾਗ ਪਰੀਏ, ਸੰਤ ਜੀ ਮਹਾਰਾਜ ਨੂੰ ਲੱਭ ਲਿਆ, ਮਹਾਂਪੁਰਖ ਮਿਲ ਗਏ ਨੇ। ਉਹ ਪੁਲਾਹੀਆਂ ਦੀ ਝੰਗੀ ਵਿੱਚ ਬੈਠੇ, ਉਹ ਤਾਂ ਪੰਜ ਦਿਨਾਂ ਦੇ ਤਪ ਕਰੀ ਜਾਂਦੇ ਆ, ਪੰਜ ਦਿਨਾਂ ਦੇ। ਤੇ ਧੰਨਵਾਦ ਕੀਤਾ ਸ੍ਰੀ ਗੁਰੂ ਨਾਨਕ ਦੇਵ। ਅੱਛਾ, ਬੜੇ ਪ੍ਰੇਮ ਨਾਲ ਫਿਰ ਮਾਈ ਭਾਗ ਪਰੀ ਨੇ ਚੂਰੀ ਕੁੱਟਣੀ, ਪ੍ਰਸ਼ਾਦਾ ਤਿਆਰ ਕਰਨਾ, ਤਾਜ਼ੇ ਤਾਜ਼ੇ ਪ੍ਰਸ਼ਾਦੇ ਦੀ ਚੂਰੀ ਕੁੱਟੀ ਮਾਈ ਭਾਗ ਪਰੀ ਨੇ। ਤੇ ਗੁਰਮੁਖੋ ਦਬਾ ਦਬ ਮਹਾਂਪੁਰਖਾਂ ਚਰਨਾਂ ਦੇ ਵਿੱਚ ਲੈ ਕੇ ਆਈ, ਨਮਸਕਾਰ ਕੀਤੀ, ਮਹਾਂਪੁਰਖਾਂ ਦੇ ਸਪੁਰਦ ਕੀਤੀ। ਮਹਾਂਪੁਰਖੋ ਤਾਜ਼ੇ ਤਾਜ਼ੇ ਪ੍ਰਸ਼ਾਦਿਆਂ ਦੀ ਚੂਰੀ ਕੁੱਟ ਕੇ ਲੈ ਕੇ ਆਈਆਂ, ਆ ਛਕੋ ਤੁਸੀਂ। ਤੇ ਗੁਰਮੁਖੋ ਨਾਲ ਜਲਪਾਨ ਮਹਾਂਪੁਰਖਾਂ ਨੂੰ ਕਰਵਾਇਆ, ਛਕਾਇਆ। ਉਸ ਤੋਂ ਬਾਅਦ ਫਿਰ ਕਈ ਦਿਨ ਫਿਰ ਇੱਥੇ ਹੀ ਇਹ ਪਰਿਵਾਰ ਆਉਂਦਾ ਰਿਹਾ। ਇਉਂ ਜਦੋਂ ਇੱਕ ਦਿਨ ਦੁਪਹਿਰੇ ਦੁਪਹਿਰੇ ਗੇੜਾ ਵੱਜ ਗਿਆ ਤੇ ਕੀ ਦੇਖਦੇ ਆ ਕਿ ਮਹਾਂਪੁਰਖਾਂ ਉੱਤੇ ਦਰਖਤਾਂ ਦੀ ਵੀ ਛਾਂ ਨਹੀਂ ਹੈ, ਮਹਾਂਪੁਰਖਾਂ ਦੇ ਉੱਤੇ ਇਉਂ ਧੁੱਪ ਆ ਰਹੀ ਹੈ। ਤੇ ਇਹ ਤਾਂ ਗਰਮੀ ਬਹੁਤ ਹੈ, ਜੇਠ ਹਾੜ ਦੇ ਦਿਨ ਨੇ, ਛਾਵੇਂ ਬਹਿ ਕੇ ਹੀ ਬੜੀ ਗਰਮੀ ਲੱਗਦੀ ਹੈ, ਧੁੱਪੇ ਬਹਿ ਕੇ ਕਿੰਨਾ ਬੁਰਾ ਹਾਲ ਹੁੰਦਾ ਹੋਏਗਾ। ਤੇ ਗੁਰਮੁਖੋ ਮਹਾਂਪੁਰਖਾਂ ਦੇ ਇਉਂ ਚਰਨਾਂ ਦੇ ਵਿੱਚ ਵੀ ਬੇਨਤੀ ਕੀਤੀ, ਮਹਾਂਪੁਰਖੋ ਤੁਹਾਡਾ ਹੁਕਮ ਹੋਵੇ ਤਾਂ ਇੱਥੇ ਇੱਕ ਛੱਪਰ ਬਣਾ ਦਈਏ, ਸੋਨੂੰ ਖੇਚਲ ਨਾ ਹੋਵੇ ਫਿਰ ਇਸ ਧੁੱਪ ਦੀ, ਬੜੀ ਖੇਚਲ ਹੁੰਦੀ ਹੈ ਮਹਾਂਪੁਰਖੋ ਸੋਨੂੰ, ਬੜੀ ਲੂੰ ਵਗਦੀ ਹੈ। ਮਹਾਂਪੁਰਖ ਕਹਿੰਦੇ ਤੁਹਾਡੀ ਖੁਸ਼ੀ ਹੈ, ਚਲੋ ਛੱਪਰ ਬਣਾਤਾ। ਸੰਤ ਬਾਬਾ ਰਾਮ ਸਿੰਘ ਜੀ ਨੂੰ ਵੀ ਦੱਸਤਾ ਵੀ ਉੱਥੇ ਛੱਪਰ ਬਣਾਤਾ ਹੈ, ਮਹਾਂਪੁਰਖਾਂ ਨੇ ਆਗਿਆ ਦੇਤੀ ਸੀ। ਉਸ ਤੋਂ ਬਾਅਦ ਇੱਕ ਦਿਨ ਗਏ ਤੇ ਕੀ ਵੇਖਦੇ ਆ, ਅੱਗੇ ਜਦੋਂ ਜਾਂਦੇ ਆ ਉੱਥੇ ਉਹ ਛੱਪਰ ਦੀ ਛਾਂ ਹੁੰਦੀ ਹੈ। ਅੱਜ ਜਦੋਂ ਇਉਂ ਪਰਛਾਵਾਂ ਢਲਿਆ, ਮਹਾਂਪੁਰਖਾਂ ਉੱਤੇ ਇਉਂ ਧੁੱਪ ਆ ਗਈ, ਛੱਪਰ ਦੀ ਵੀ ਛਾਂ ਨਹੀਂ ਹੈ, ਦਰਖਤ ਦੀ ਵੀ ਛਾਂ ਨਹੀਂ ਹੈ। ਤੇ ਗੁਰਮੁਖੋ ਇਉਂ ਸ਼ਾਹ ਕਾਲਾ ਹੋ ਗਿਆ ਮਹਾਂਪੁਰਖਾਂ ਦਾ ਸਰੀਰ, ਲੂੰ ਕਾਰਨ, ਧੁੱਪ ਕਾਰਨ, ਗਰਮੀ ਕਾਰਨ। ਤੇ ਮਨ ਦੇ ਵਿੱਚ ਬੜਾ ਅਫਸੋਸ ਹੋਇਆ। ਸੰਤ ਰਾਮ ਸਿੰਘ ਜੀ ਨਾਲ ਇਉਂ ਰਾਬਤਾ ਕਾਇਮ ਕੀਤਾ, ਮਹਾਂਪੁਰਖੋ ਤੇ ਸੰਤਾਂ ਨੂੰ ਬੇਨਤੀ ਕਰੋ, ਚਲੋ ਵੀ ਛੱਪਰ ਤਾਂ ਚਲੋ ਬਣਾਤਾ ਸੀ, ਇਹਦੇ ਨਾਲ ਗੱਲਬਾਤ ਬਣਦੀ ਨਹੀਂ ਹੈ, ਫੇਰ ਵੀ ਧੁੱਪ ਆਉਂਦੀ ਹੈ ਮਹਾਂਪੁਰਖਾਂ ਉੱਤੇ, ਤੇ ਜੇ ਕੁਟੀਆ ਬਣਾ ਦਈਏ ਤਾਂ। ਸੰਤ ਰਾਮ ਸਿੰਘ ਜੀ ਆਏ, ਦਰਸ਼ਨ ਮੇਲੇ ਕੀਤੇ, ਚਲੋ ਮਿਲੇ, ਗੱਲਾਂ ਬਾਤਾਂ ਕੀਤੀਆਂ। ਕਹਿੰਦੇ ਅਤਰ ਸਿਆਂ ਅਸੀਂ ਵੀ ਤੇਰੇ ਕੋਲੇ ਆ ਕੇ ਬੈਠਿਆ ਕਰਾਂਗੇ, ਤੇ ਕਿਉਂ ਨਾ ਇੱਥੇ ਇੱਕ ਕੁਟੀਆ ਬਣਾ ਦਿੱਤੀ ਜਾਵੇ। ਮਹਾਂਪੁਰਖ ਕਹਿੰਦੇ ਸੋਢੀ ਆਗਿਆ, ਕੋਈ ਗੱਲ ਨਹੀਂ, ਕਹਿੰਦੇ ਕੁਟੀਆ ਬਣਾ ਦਿਓ। ਫਿਰ ਬਸ ਉਸੇ ਵਕਤ ਹੀ ਜੋ ਕੁਟੀਆ ਬਣਾਉਣ ਵਾਸਤੇ ਕਰਮਚਾਰੀ ਕਹਿ ਦਈਏ, ਮਿਸਤਰੀ ਕਹਿ ਦਈਏ, ਉਹ ਲਿਆਂਦੇ ਗਏ। ਮਹਾਂਪੁਰਖਾਂ ਵਾਸਤੇ ਕੁਟੀਆ ਬਣਾਈ ਤੇ ਪੱਕਾ ਆਸਣ ਮਹਾਂਪੁਰਖਾਂ ਦਾ ਫਿਰ ਇੱਥੇ ਲੱਗ ਗਿਆ। ਤੇ ਗੁਰਮੁਖੋ ਇੱਕ ਦਿਨ ਨਾ ਸਰਦਾਰ ਬੂਟਾ ਸਿੰਘ, ਇਹ ਜਿਹੜਾ ਭਾਈ ਵਜ਼ੀਰ ਸਿੰਘ ਹੈ ਇਹਦਾ ਭਰਾ ਸੀ ਬੂਟਾ ਸਿੰਘ, ਕਹਿੰਦਾ ਮੈਂ ਵੀ ਦਰਸ਼ਨ ਮੇਲੇ ਕਰਿਆ ਵਾਂ ਮਹਾਂਪੁਰਖਾਂ ਦੇ। ਦਰਸ਼ਨ ਮੇਲੇ ਕਰਨ ਆਇਆ, ਦੂਰੋਂ ਹੀ ਕੀ ਇਉਂ ਦੂਰੋਂ ਹੀ ਇੱਕ ਉਹ ਜਿਹੜਾ ਸੱਪ ਸੀ ਜਿਹਦੇ ਡਰ ਤੋਂ ਲੋਕ ਇੱਧਰ ਪਲਾਹੀਆਂ ਦੀ ਝੰਗੀ ਵਿੱਚ ਨਹੀਂ ਸੀ ਆਉਂਦੇ, ਉਹ ਦਿਸ ਪਿਆ, ਬੜਾ ਭਾਰੀ, ਬੜਾ ਸ਼ੇਸ਼ਨਾਗ ਵਰਗਾ ਸੱਪ, ਇਹ ਤੁਰਿਆ ਆਉਂਦਾ। ਭੱਜ ਲਿਆ, ਰੌਲਾ ਪਾਤਾ ਪਿੰਡ ਵਿੱਚ ਜਾ ਕੇ, ਉਹ ਲੋਕੋ ਸੱਪ ਆ ਗਿਆ, ਸੱਪ ਆ ਗਿਆ। ਉਹ ਜਿਹੜਾ ਸੰਤ ਇੱਥੇ ਸਿਮਰਨ ਕਰੀ ਜਾਂਦਾ ਉਹ ਸੱਪ ਲੱਗਦਾ ਉਹ ਸੰਤ ਨੂੰ ਖਾ ਗਿਆ। ਪ੍ਰੇਮ ਸੀ ਹੁਣ ਲੋਕਾਂ ਦਾ ਮਹਾਂਪੁਰਖਾਂ ਦੇ ਨਾਲ, ਬੜਾ ਸਤਿਕਾਰ ਕਰਦੇ ਸੀ। ਲੋਕ ਆਏ ਤੇ ਹੁਣ ਡਰਦਾ ਕੋਈ ਝੰਗੀ ਵਿੱਚ ਜਾਂਦਾ ਨਹੀਂ ਸੀ, ਦੂਰੋਂ ਹੀ ਰੌਲਾ ਪਾਈ ਜਾਂਦੇ ਆ, ਵੇਖੀ ਜਾਂਦੇ ਆ। ਇਹ ਉਹਨਾਂ ਮਹਾਂਪੁਰਖਾਂ ਦੀ ਆਵਾਜ਼ ਆਈ ਅੰਦਰੋਂ, ਉਹ ਕਹਿੰਦੇ ਭਾਈ ਡਰੋ ਨਾ, ਡਰੋ ਨਾ, ਆ ਜਾਓ। ਉਹ ਸੱਪ ਤਾਂ ਚਲਿਆ ਗਿਆ, ਉਹ ਤਾਂ ਕਹਿੰਦੇ ਪ੍ਰੇਮੀ ਸੀ, ਪ੍ਰੇਮ ਦੇ ਵਿੱਚ ਹੀ ਕਹਿੰਦੇ ਦਰਸ਼ਨ ਦੇਣ ਵਾਸਤੇ ਆਇਆ ਸੀ, ਹੁਣ ਨਹੀਂ ਆਏਗਾ, ਤੁਸੀਂ ਆ ਜਾਓ ਨਿਡਰ ਹੋ ਕੇ। ਸਾਰਿਆਂ ਨੇ ਦਰਸ਼ਨ ਕੀਤੇ, ਕਹਿੰਦੇ ਸ਼ੁਕਰ ਹੈ ਸੱਪ ਨੇ ਨਹੀਂ ਖਾਧਾ ਮਹਾਂਪੁਰਖਾਂ ਨੂੰ, ਸਾਡੇ ਦਿਲਾਂ ਦੇ ਜਾਨੀ ਨੇ, ਦਿਲਾਂ ਦੀ ਧੜਕਣ ਨੇ ਮਹਾਂਪੁਰਖ। ਦਰਸ਼ਨ ਮੇਲੇ ਕੀਤੇ। ਇੱਕ ਦਿਨ ਨਾ ਮਾਈ ਭਾਗਪਰੀ ਨੇ ਪੁੱਛਿਆ ਸੀ, ਮਹਾਂਪੁਰਖੋ ਇਹ ਬੜਾ ਵੱਡਾ ਸੱਪ ਹੈ, ਬੜਾ ਭਾਰੀ, ਸ਼ੇਸ਼ਨਾਗ ਜੈਸਾ ਹੈ, ਇਹ ਇਹਦੀ ਉਮਰ ਕਿੰਨੀ ਕੁ ਹੋਣੀ? ਤਾਂ ਮਹਾਂਪੁਰਖਾਂ ਨੇ ਦੱਸਿਆ ਸੀ, ਕਹਿੰਦੇ ਮਾਈ ਇਸ ਸੱਪ ਦੀ ਨਾ ਉਮਰ ਹੈ ਜਿਹੜੀ ਸੌ ਸਾਲ ਤੋਂ ਵੀ ਉੱਪਰ ਦੀ ਉਮਰ ਦਾ ਸੱਪ ਹੈ ਕਹਿੰਦੇ। ਤੇ ਗੁਰਮੁਖੋ ਇਸ ਤੋਂ ਬਾਅਦ ਹਰ ਰੋਜ਼ ਪਰਿਵਾਰ ਨੇ ਸੇਵਾ ਕਰਨੀ। ਇਤਿਹਾਸ ਵਿੱਚ ਜ਼ਿਕਰ ਆਉਂਦਾ ਤੇ ਮਹਾਂਪੁਰਖਾਂ ਨੇ ਫਿਰ ਇੱਕ ਦਿਨ ਅਛੋਪ ਹੀ ਇਉਂ ਚਾਲੀ ਦਿਨਾਂ ਦਾ ਤਪ ਮਹਾਂਪੁਰਖਾਂ ਨੇ ਸ਼ੁਰੂ ਕਰਤਾ। ਕੁਟੀਆ ਦਰਵਾਜ਼ਾ ਲਾ ਲਿਆ, ਪਰਿਵਾਰ ਆਇਆ ਪ੍ਰਸ਼ਾਦਾ ਲੈ ਕੇ ਨੇਮ ਅਨੁਸਾਰ, ਤੇ ਦਰਵਾਜ਼ਾ ਲੱਗਿਆ ਹੋਇਆ, ਉਡੀਕੀ ਗਏ। ਇੱਕ ਘੰਟੇ, ਦੋ ਘੰਟੇ, ਦੁਪਹਿਰ ਸ਼ਾਮ ਹੋ ਗਈ, ਉੱਥੇ ਸੇਵਾ ਕਰੀ ਗਏ, ਮਹਾਂਪੁਰਖਾਂ ਦਰਵਾਜ਼ਾ ਹੀ ਨਹੀਂ ਖੋਲ੍ਹੇ। ਦੂਸਰੇ ਦਿਨ ਆਏ, ਫੇਰ ਸਾਰਾ ਦਿਨ ਉਡੀਕੀ ਗਏ, ਉੱਥੇ ਸੇਵਾ ਕਰੀ ਗਏ, ਨਮਸਕਾਰ ਕਰਕੇ ਫੇਰ ਚਲੇ ਗਏ। ਪੰਜ ਛੇ ਦਿਨ, ਦਸ ਦਿਨਾਂ ਦਾ ਵੀ ਜ਼ਿਕਰ ਆਉਂਦਾ, ਇਉਂ ਪਰਿਵਾਰ ਆਉਂਦਾ ਰਿਹਾ। ਮਨ ਦੇ ਵਿੱਚ ਫਿਰ ਵਿਚਾਰ ਆਈ ਵੀ ਮਹਾਂਪੁਰਖਾਂ ਨੂੰ ਲੱਗਦਾ ਉਹ ਜਿਹੜਾ ਇੱਕ ਚੌਂਕੜੇ ਇੱਕ ਰਸ ਸਿਮਰਨ ਕਰਨ ਦਾ ਜਿਹੜਾ ਸੰਕਲਪ ਸੀ ਉਹ ਪੂਰਾ ਕਰਨ ਵਾਸਤੇ ਮਹਾਂਪੁਰਖਾਂ ਨੇ ਤਪ ਸ਼ੁਰੂ ਕਰਤਾ ਲੱਗਦਾ। ਹਰ ਰੋਜ਼ ਫਿਰ ਇਹ ਪਰਿਵਾਰ ਵਜ਼ੀਰ ਸਿੰਘ ਮਾਈ ਭਾਗਪਰੀ ਆਇਆ ਕਰਨ, ਇਉਂ ਕੁਟੀਆ ਦੇ ਆਲੇ ਦੁਆਲੇ ਸਫਾਈ ਕਰਕੇ ਤੇ ਆਪ ਵੀ ਥੋੜ੍ਹਾ ਚਿਰ ਰੱਬ ਰੱਬ ਕਰਕੇ ਨਮਸਕਾਰ ਕਰਕੇ ਉਸ ਕੁਟੀਆ ਨੂੰ ਵਗ ਜਿਆ ਕਰਨ, ਉਡੀਕ ਕਰਿਆ ਕਰਨ। ਫੇਰ ਚਾਲੀ ਦਿਨਾਂ ਬਾਅਦ ਕੀ ਵੇਖਦੇ ਆ, ਜਦੋਂ ਉਹ ਸੇਵਾ ਕਰਨ ਵਾਸਤੇ ਆਉਂਦੇ ਆ ਤੇ ਕੁਟੀਆ ਦਾ ਦਰਵਾਜ਼ਾ ਖੁੱਲ੍ਹਿਆ ਹੋਇਆ, ਤੇ ਗੁਰਮੁਖੋ ਕੁਟੀਆ ਦਰਵਾਜ਼ਾ ਖੁੱਲ੍ਹਿਆ ਹੋਇਆ, ਮਹਾਂਪੁਰਖ ਇਉਂ ਅੰਦਰ ਹੀ ਨੇ, ਸਾਹ ਵਿੱਚ ਸਾਹ ਪੈ ਗਏ। ਤੇ ਮਹਾਂਪੁਰਖਾਂ ਨੂੰ ਫਿਰ ਬਾਹਰ ਲਿਆਉਣਾ, ਇਉਂ ਗੋਡਿਆਂ ਤੇ ਸਾਰੇ ਸਰੀਰ ਤੇ ਘਿਓ ਆਦਿਕ ਝੱਸਣਾ, ਸਿਰ ਦੇ ਵਿੱਚ ਤਾਲੂਏ ਦੇ ਵਿੱਚ ਮਹਾਂਪੁਰਖਾਂ ਦੇ ਮੱਖਣੀ ਆਦਿਕ ਝੱਸਣੀ, ਸਰੀਰ ਰੇਲਾ ਕਰਨਾ ਮਹਾਂਪੁਰਖਾਂ ਦਾ, ਬੜੀ ਸੇਵਾ ਕਰਨੀ। ਉਹ ਸਾਰਾ ਉਸ ਤੋਂ ਅਗਲਾ ਜਿਹੜਾ ਇਤਿਹਾਸ ਹੈ ਆਪ ਸਰਬੱਤ ਸੰਗਤਾਂ ਦੇ ਨਾਲ ਅਗਲੇ ਪਾਰਟ ਦੇ ਵਿੱਚ, ਅਗਲੀ ਵੀਡੀਓਜ਼ ਦੇ ਵਿੱਚ ਆਪ ਜੀ ਨਾਲ ਸਾਂਝਾ ਕਰਾਂਗੇ। ਇਤਿਹਾਸ ਵਾਚ ਦੇ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਜੀ। ਅੱਗੇ ਮਹਾਂਪੁਰਖਾਂ ਨੇ ਹੋਰ ਵੀ ਬੜੀਆਂ ਘਾਲ ਕਮਾਈਆਂ ਮਹਾਂਪੁਰਖਾਂ ਨੇ ਕਰਨੀਆਂ ਨੇ, ਬੜੇ ਕਠਿਨ ਤਪ ਕਰਨੇ ਆ ਮਹਾਂਪੁਰਖਾਂ ਨੇ। ਸਾਰਾ ਇਤਿਹਾਸ ਆਪ ਸਰਬੱਤ ਸੰਗਤਾਂ ਨਾਲ ਸਾਂਝਾ ਕੀਤਾ ਜਾਏਗਾ। ਆਪ ਸੁਣਿਆ ਕਰੋ, ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਸੁਣਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।